ਮੁਰਦਾਬਾਦ, ਮੁਰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਦਾ ਪ੍ਰਧਾਨ ਐਸਸੀ ਵਿਰੋਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਰੰਡੀ ਕਰ ਗਿਆ।
ਰਾਜਾ ਮਾਮਾ ਮਰ ਗਿਆ।
ਕਾਂਗਰਸ ਰੰਡੀ ਕਰ ਗਿਆ। ਰਾਜਾ ਮਾਮਾ ਮਰ ਗਿਆ।
ਕਾਂਗਰਸ ਰੰਡੀ ਕਰ ਗਿਆ।
ਨੂੰ ਜਾਤੀ ਤੌਰ ਤੇ, ਧਾਰਮਿਕ ਤੌਰ ਤੇ ਵੰਡ ਕੇ ਦੇਖਦੀ ਆ।
ਭਾਰਤੀ ਜਨਤਾ ਪਾਰਟੀ ਜਲੰਧਰ ਔਰ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਰਾਜਾ ਵੜਿੰਗ ਦੇ ਪੁਤਲਿਆਂ ਨੂੰ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਜਿਹੜੀ ਪਿਛਲੇ ਦਿਨੀ ਉਹਨਾਂ ਨੇ ਤਰਨ ਤਾਰਨ ਦੇ ਵਿੱਚ ਭੱਦੀ ਭਾਸ਼ਾ ਦਾ ਉਪਯੋਗ ਕਰਕੇ ਭਾਰਤ ਦੇ ਪੂਰਵ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਨੂੰ ਜਿਹੜਾ ਹੈ ਉਹ ਜਾਤੀ ਔਰ ਨਸਲ ਦੇ ਆਧਾਰ ਦੇ ਉੱਤੇ, ਰੰਗ ਭੇਦ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਕੰਪੇਅਰ ਕੀਤਾ ਸੀ, ਉਹਦੇ ਵਿਰੋਧ ਦੇ ਵਿੱਚ ਸੀ। ਔਰ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸਾਰੇ ਡਿਸਟ੍ਰਿਕਟ ਹੈੱਡਕੁਆਰਟਰ ਦੇ ਵਿੱਚ ਰਾਜਾ ਵੜਿੰਗ ਔਰ ਕਾਂਗਰਸ ਪਾਰਟੀ ਦਾ ਪੁਤਲਾ ਦਹਨ ਕੀਤਾ।
ਸਰਦਾਰ ਬੂਟਾ ਸਿੰਘ ਬਾਰੇ ਕੀਤੀ ਹੈ। ਜੇ ਬੂਟਾ ਸਿੰਘ ਦੀ ਆਪਾਂ ਗੱਲ ਕਰੀਏ, ਉਹ 1960 ਤੋਂ ਪਹਿਲਾਂ ਗ੍ਰੈਜੂਏਟ ਨੇ, ਬੀਏ ਆਨਰਸ, ਐਮਏ ਕੀਤੀ ਹੈ, ਫਿਰ ਪੀਐਚਡੀ ਕੀਤੀ ਹੈ। ਅੱਠ ਟਾਈਮ ਦੇ ਉਹ ਲੋਕ ਸਭਾ ਦੇ ਮੈਂਬਰ ਰਹੇ ਨੇ ਤੇ ਦੋ ਜਗ੍ਹਾ ਦੇ ਗਵਰਨਰ ਰਹੇ ਨੇ ਤੇ ਆਪਣੇ ਹੋਮ ਮਿਨਿਸਟਰ। ਤੇ ਬਹੁਤ ਮਾੜੀ ਗੱਲ ਹੈ ਵੀ ਐਡੇ ਪੜ੍ਹੇ ਲਿਖੇ ਬੰਦੇ ਲਈ ਉਹਨਾਂ ਨੂੰ ਰੰਗ ਦਾ ਕਹਿਣਾ ਵੀ ਇਹ ਕਾਲੇ ਰੰਗ ਦੇ ਸੀ।
ਜਿਨ੍ਹਾਂ ਨੂੰ ਦੇਸ਼ ਵਾਸਤੇ ਇੰਨੀ ਦੇਣ ਹੋਵੇ।
ਜਿਹਨਾਂ ਦੇਸ਼ ਲਈ ਬਹੁਤ ਵੱਡੀ ਕੁਰਬਾਨੀ ਹੈ ਜਿਹਨਾਂ ਦੀ, ਤੇ ਉਹਨਾਂ ਦੀ ਜਾਤ ਬਾਰੇ ਬੋਲਣਾ ਇਹ ਬਹੁਤ ਮਾੜੀ ਗੱਲ ਹੈ ਤੇ ਅਸੀਂ ਇਹਦੀ ਕੋਰਟ ਸਾਹਿਬ ਦੀ ਨਿੰਦਾ ਕਰਦੇ ਹਾਂ।
ਮੈਂ ਪਹਿਲਾਂ ਰਾਜਾ ਵੜਿੰਗ ਜਿਹੜਾ, ਉਹਦਾ ਨਾਂ ਉਹਦਾ ਰਾਜਾ ਆ, ਬਟ ਉਹਦੀ ਸੋਚ ਬੜੀ ਹੀ ਆਪਣੀ ਹੋਛੀ ਉਹਦੀ ਸੋਚ ਆ। ਪਹਿਲਾਂ ਤਾਂ ਉਹ ਬਹੁਤ ਹੀ ਘਟੀਆ ਸ਼ਬਦਾਵਲੀ ਉਹਨੇ ਵਰਤੀ ਆ। ਜਿੰਨੀ ਉਹਦੀ ਉਮਰ ਆ, ਉਸ ਤੋਂ ਵੱਧ ਉਹਨਾਂ ਨੇ ਆਪਣਾ ਮੰਤਰੀ ਯੋਗ ਭੋਗਿਆ ਹੋਇਆ ਸਰਦਾਰ ਬੂਟਾ ਸਿੰਘ ਹੁਣਾਂ ਨੇ, ਜਿਨ੍ਹਾਂ ਦੀ ਉਹ ਗੱਲ ਕਰਦਾ ਸੀ, ਉਹ ਉਹਨਾਂ ਦੀ ਜੁੱਤੀ ਦੇ ਬਰਾਬਰ ਵੀ ਹੈ ਨਹੀਂਗਾ। ਬਾਕੀ ਰਹੀ ਕਾਂਗਰਸ ਦੀ ਗੱਲ, ਸਟਾਰਟਿੰਗ ਫਰੋਮ ਜਦੋਂ ਆਪਾਂ ਗੱਲ ਕਰੀਏ ਆਜ਼ਾਦੀ ਤੋਂ ਪਹਿਲਾਂ ਦੀ, ਗਾਂਧੀ ਹੁਣੇ ਉਦੋਂ ਵੀ ਸਾਡਾ ਵਿਰੋਧ ਕਰਦੇ ਸੀ। ਬਾਬਾ ਸਾਹਿਬ ਨੇ ਉਦੋਂ ਵੀ ਸੀਟਾਂ ਲਈ ਫਾਈਟ ਕੀਤੀ। ਇਹ ਸਾਨੂੰ ਕੋਈ ਵੀ ਸੀਟ ਦੇ ਕੇ ਰਾਜੀ ਨਹੀਂ ਸੀਗੇ। ਬਾਬਾ ਸਾਹਿਬ ਨੇ ਉਸ ਟਾਈਮ ਫਾਈਟ ਕਰਕੇ 150 ਸੀਟਾਂ ਲਈਆਂ ਸੀਗੀਆਂ। ਹੁਣ ਉਸ ਤੋਂ ਬਾਅਦ ਹੁਣ ਰਾਜਾ ਵੜਿੰਗ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਹੁਣ ਬੀਜੇਪੀ ਦਾ ਪ੍ਰਧਾਨ ਬਣਾਇਆ ਸੀ ਸੁਨੀਲ ਜਾਖੜ, ਉਹਨੇ ਸਾਡੀ ਬਾਰੇ ਗਲਤ ਸ਼ਬਦਾਵਲੀ ਬੋਲੀ ਸੀ, ਜਦੋਂ ਉਸ ਟਾਈਮ ਮੌਜੂਦਾ ਸਾਡੇ ਦਲਿਤ ਸਮਾਜ ਤੋਂ ਸਾਡੇ ਸੀਐਮ ਚੰਨੀ ਜੀ ਸੀਗੇ। ਇਹ ਬਹੁਤ ਹੀ ਇਹਨਾਂ ਦੀ ਘਟੀਆ ਸੋਚ ਆ। ਇਹ ਆਜ਼ਾਦੀ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਸਾਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਸਾਰਾ ਗਰੁੱਪ ਹੀ ਕਾਂਗਰਸੀਆਂ ਦਾ ਜਿਹੜਾ ਹੈਗਾ, ਉਹ ਸਾਰਾ ਦਾ ਸਾਰਾ ਸਾਡੇ ਦਲਿਤਾਂ ਨੂੰ ਦਬਾਉਣ ਵਾਸਤੇ ਆ। ਜੋ ਅੱਜ ਰਾਜਾ ਵੜਿੰਗ ਨੇ ਗਲਤ ਸ਼ਬਦਾਵਲੀ ਬੋਲੀ ਹੈਗੀ, ਉਹਦੇ ਰੋਸ ਦੇ ਵਿੱਚ ਅੱਜ ਦੇਖੋ ਸਾਰੀ ਸਾਡੀ ਪਬਲਿਕ ਆਈ ਹੋਈ ਆ। ਮੈਂ ਹਲਕਾ ਜਲੰਧਰ ਨਾਰਥ ਤੋਂ ਹਲਕਾ ਕੋਆਰਡੀਨੇਟਰ, ਐਸਸੀ ਵਿੰਗ ਦਾ ਪ੍ਰਧਾਨ। ਅਸੀਂ ਉਹਦੇ ਰੋਸ ਦੇ ਵਿੱਚ ਅੱਜ ਰਾਜਾ ਵੜਿੰਗ ਦਾ ਹੀ ਪੁਤਲਾ ਫੂਕਣ ਜਾ ਰਹੇ ਹਾਂ।